ਹਾਂਜੀ ਗੁਰੂ ਪਿਆਰ ਵਾਲਿਓ, ਮਨੁੱਖ ਰੋਗਾਂ ਦੇ ਨਾਲ ਬਹੁਤ ਪਰੇਸ਼ਾਨ ਆ। ਕਿਸੇ ਨੂੰ ਕੋਈ ਰੋਗ, ਕਿਸੇ ਨੂੰ ਕੋਈ ਰੋਗ। ਰੋਗਾਂ ਦੇ ਇਲਾਜ ਤੋਂ ਪਹਿਲਾਂ ਜੇਕਰ ਆਪਾਂ ਨੂੰ ਰੋਗ ਦਾ ਕਾਰਨ ਪਤਾ ਹੋਵੇ ਤਾਂ ਇਲਾਜ ਸੌਖਾ ਹੋ ਜਾਂਦਾ। ਸੱਚੇ ਪਾਤਸ਼ਾਹ ਨੇ ਜੋ ਬਚਨ ਕੀਤੇ ਨੇ, ਹੁਣ ਦੇ ਡਾਕਟਰ ਵੀ ਕਾਫੀ ਹੱਦ ਤੱਕ ਉਹ ਗੱਲਾਂ ਕਹਿ ਰਹੇ ਆ ਵੀ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਆਪਾਂ ਸੱਚਾਈ ਤੋਂ ਮੂੰਹ ਮੋੜਦੇ ਆ, ਮਾਲਕ ਨੂੰ ਭੁੱਲ ਜਾਂਦੇ ਆ, ਰਸਾਂ ਭੋਗਾਂ ਦੇ ਵਿੱਚ ਖਚਤ ਹੋ ਜਾਂਦੇ ਆ, ਸਵਾਦਾਂ ਦੇ ਪਿੱਛੇ ਦੌੜਦੇ ਆ, ਤਾਂ ਫਿਰ ਸਰੀਰ ਦੇ ਵਿੱਚ ਰੋਗ ਪੈਦਾ ਹੁੰਦੇ ਆ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਇੱਕ ਤਾਂ ਇਹ ਕਾਰਨ ਹੋ ਗਿਆ, ਚਲੋ ਲੋੜ ਜੋਗਾ ਖਾਵੋ, ਲੋੜ ਜੋਗੇ ਸੰਜਮ ਦੇ ਵਿੱਚ ਰਹਿ ਕੇ ਬਾਕੀ ਰਸ ਮਾਣੋ, ਤਾਂ ਜਿਹੜਾ ਇਹ ਸਰੀਰ ਆ ਰੋਗਾਂ ਤੋਂ ਬਚਿਆ ਰਹਿ ਸਕਦਾ। ਫਿਰ ਜਿਹੜਾ ਆਲਸ ਆ ਉਹ ਵੀ ਵੱਡਾ ਰੋਗ ਆ। ਜਦੋਂ ਆਪਾਂ ਸਤ ਸੰਗਤ ਕਰਦੇ ਆ, ਉੱਥੇ ਸੇਵਾ ਕਰਦੇ ਆ ਤੇ ਆਲਸ ਰੋਗ ਤੋਂ ਮੁਕਤੀ ਪ੍ਰਾਪਤ ਕਰਦੇ ਆ। ਜਿਹੜਾ ਮਿਹਨਤੀ ਬੰਦਾ ਜੋ ਸਰੀਰ ਕਰਕੇ ਆਲਸ ਤੋਂ ਦੂਰ ਹੋ ਚੁੱਕਾ ਮਨੁੱਖ ਆ, ਉਹ ਵੀ ਕਾਫੀ ਹੱਦ ਤੱਕ ਰੋਗਾਂ ਤੋਂ ਬਚਿਆ ਰਹਿੰਦਾ। ਗੁਰੂ ਮਹਾਰਾਜ ਨੇ ਬਚਨ ਕੀਤੇ ਨੇ, ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਓ। ਇਹ ਵੀ ਇੱਕ ਰੋਗ ਆ, ਤਾਂ ਆਲਸ ਨੂੰ ਤਿਆਗਣਾ। ਪਹਿਲੀ ਗੱਲ ਹੋ ਗਈ ਸੰਜਮ ਦੇ ਨਾਲ ਰਸ ਮਾਣਨੇ ਜ਼ਿੰਦਗੀ ਦੇ, ਦੂਜੀ ਗੱਲ ਹੋ ਗਈ ਆਲਸ ਨੂੰ ਤਿਆਗਣਾ, ਤੇ ਤੀਜੀ ਗੱਲ ਆ ਜਿਹੜੀ ਉਹ ਸਭ ਤੋਂ ਵੱਡੀ ਧਿਆਨ ਦੇਣ ਯੋਗ ਆ, ਉਹ ਕੀ ਆ ਵੀ ਅਸੀਂ ਆਪਦੀ ਹਉਮੈ ਦੇ ਵੱਸ ਵਿੱਚ ਆ ਕੇ ਦੂਜਿਆਂ ਦੀ ਦੇਖਾ ਦੇਖੀ ਬਿਨਾਂ ਚਾਦਰ ਦੇਖੇ ਪੈਰ ਪਸਾਰਦੇ ਆ, ਜਾਂ ਦੂਜਿਆਂ ਦੀ ਤਰੱਕੀ ਨੂੰ ਦੇਖ ਕੇ ਮਨ ਦੇ ਵਿੱਚ ਈਰਖਾ ਕਰਦੇ ਆ। ਇਹ ਦੋਨੇ ਚੀਜ਼ਾਂ ਜਿਹੜੀਆਂ ਉਹ ਸਾਨੂੰ ਮਾਨਸਿਕ ਤੌਰ ਤੇ ਰੋਗੀ ਕਰ ਦਿੰਦੀਆਂ। ਮਨ ਤੇ ਸਰੀਰ ਦਾ ਸਿੱਧਾ ਸੰਬੰਧ ਆ। ਗੁਰੂ ਮਹਾਰਾਜ ਨੇ ਬਚਨ ਕੀਤੇ ਨੇ ਨਾ ਕਿ ਇਹ ਗੱਲਾਂ ਹੈਗੀਆਂ ਹਉਮੈ ਕਰਕੇ ਹੀ। ਹਾਂ, ਮੇਰੇ ਨਾਲੋਂ ਕਿਵੇਂ ਕੋਈ ਅੱਗੇ ਲੰਘ ਗਿਆ, ਜਾਂ ਦੂਜਾ ਬੰਦਾ ਇੰਨੀ ਤਰੱਕੀ ਕਰ ਗਿਆ, ਮੈਂ ਕਿਉਂ ਨਹੀਂ ਕੀਤੀ। ਇਹ ਗੱਲ ਕੋਈ ਛੋਟੀ ਮੋਟੀ ਨਹੀਂ ਹੈ। ਹਉਮੈ ਦੀਰਘ ਰੋਗ ਹੈ, ਪਰ ਇਹਦਾ ਇਲਾਜ ਵੀ ਹੈਗਾ। ਗੁਰੂ ਮਹਾਰਾਜ ਨੇ ਬਚਨ ਕੀਤੇ ਨੇ, ਦਾਰੂ ਭੀ ਇਸ ਮਾਹੀ, ਐਂ ਥੋੜੀ ਵੀ ਲਾ ਇਲਾਜ ਆ ਇਹ। ਧਿਆਨ ਰੱਖੋ ਭਾਈ, ਮਿਹਨਤ ਕਰੋ।
ਤੇ ਤਰੱਕੀ ਵਾਲੇ ਪਾਸੇ ਆਪਦਾ ਧਿਆਨ ਰੱਖੋ, ਪਰ ਜਿਹੜਾ ਮੌਜੂਦਾ ਹਾਲਾਤ ਨੇ ਉਹਨਾਂ ਦੇ ਵਿੱਚ ਪ੍ਰਸੰਨ ਰਹੋ, ਖੁਸ਼ ਰਹੋ ਤੇ ਜੇ ਦੂਜਿਆਂ ਦਾ ਕਿਸੇ ਦਾ ਬੁਰਾ ਨਾ ਸੋਚੋ। ਗੁਰੂ ਮਹਾਰਾਜ ਨੇ ਤਾਂ ਇੱਥੋਂ ਤੱਕ ਬਚਨ ਕੀਤੇ ਨੇ, ਕਹਿੰਦੇ ਜੇਕਰ ਤੁਸੀਂ ਕਿਸੇ ਦਾ ਬੁਰਾ ਨਹੀਂ ਤਕਾਓਗੇ, ਕਿਸੇ ਦੇ ਨਾਲ ਈਰਖਾ ਨਹੀਂ ਕਰੋਗੇ, ਤਾਂ ਤੁਹਾਨੂੰ ਕੋਈ ਦੁੱਖ ਹੋ ਹੀ ਨਹੀਂ ਸਕਦਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਵੇਖੋ ਕਿੰਨੇ ਪਿਆਰ ਨਾਲ ਕਿਹਾ ਹੈ, ਮੇਰੇ ਭਾਈ, ਹੈ ਮੇਰੇ ਮਿੱਤਰ, ਵੀ ਤੈਨੂੰ ਦੁੱਖ ਕੋਈ ਹੋ ਹੀ ਨਹੀਂ ਸਕਦਾ, ਕਿਸੇ ਦਾ ਬੁਰਾ ਨਾ ਆਪਦੇ ਚਿੱਤ ਵਿੱਚ ਰੱਖ, ਦੂਜਿਆਂ ਦੀ ਤਰੱਕੀ ਨੂੰ ਦੇਖ ਕੇ ਸੜ ਨਾ, ਸਾਰਿਆਂ ਦਾ ਭਲਾ ਮੰਗ, ਸਾਰਿਆਂ ਦੇ ਭਲੇ ਵਿੱਚ ਤੇਰਾ ਭਲਾ ਆਪੇ ਹੀ ਆ ਜਾਣਾ, ਤੇਰੀ ਆਪੇ ਹੀ ਚੜ੍ਹਦੀ ਕਲਾ ਹੋ ਜਾਣੀ ਆ। ਬਾਕੀ ਮਾਲਕ ਦੇ ਘਰ ਤਾਂ ਕੋਈ ਘਾਟਾ ਹੈ ਹੀ ਨਹੀਂ। ਜੇਕਰ ਆਪਾਂ ਉਹਦੇ ਨਾਲ ਜੁੜਾਂਗੇ, ਉਸ ਤੋਂ ਮੰਗਾਂਗੇ, ਤੇ ਆਪਾਂ ਰੋਜ਼ ਤਾਂ ਬਚਨ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣੀ। ਜਿਹੜੀ ਇਹ ਕਾਇਆ ਵਾ ਉਹ ਵੀ ਕੰਚਨ ਵਰਗੀ ਹੋ ਜਾਊਗੀ, ਸਰੀਰ ਵੀ ਤੰਦਰੁਸਤ ਹੋ ਜਾਊਗਾ ਤੇ ਅਸੀਂ ਮਾਨਸਿਕ ਤੌਰ ਤੇ ਵੀ ਖੇੜੇ ਦੇ ਵਿੱਚ ਰਹਿਣ ਲੱਗ ਜਾਂਗੇ।